ਆਪਰੇਸ਼ਨ ਪ੍ਰਹਾਰ ਪੰਜਾਬ 'ਚ ਸ਼ੁਰੂ ਹੈ, ਉਸ ਨੂੰ ਲੈ ਕੇ ਜੇ ਡੀਜੀ ਆਈਜੀ ਰੇਂਜ ਫਰੀਦਕੋਟ ਦੀ ਗੱਲ ਕਰੀਏ ਤਾਂ ਇੱਥੇ ਹੁਣ ਕਿੰਨੀ ਕੁ ਕਾਮਯਾਬੀ?
ਮਿਤੀ 20 ਜਨਵਰੀ 2026 ਨੂੰ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ, ਇਹਨਾਂ ਦੇ ਹੁਕਮਾਂ ਮੁਤਾਬਿਕ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੁਹਿੰਮ ਦਾ ਮੁੱਖ ਮਕਸਦ ਜਿਹੜੇ ਸੰਗਠਿਤ ਅਪਰਾਧ ਦੇ ਗਿਰੋਹ ਹੈ, ਉਹਨਾਂ ਦੇ ਜਾਲ ਨੂੰ ਪੂਰੀ ਤਰ੍ਹਾਂ ਧਵਸਤ ਕਰਨਾ ਹੈ। ਇਸੀ ਮੁਹਿੰਮ ਦੇ ਤਹਿਤ ਫਰੀਦਕੋਟ ਰੇਂਜ ਦੇ ਵਿੱਚ ਜਿਹੜੇ ਤਿੰਨੋਂ ਜ਼ਿਲ੍ਹੇ ਪੈਂਦੇ ਹੈ, ਸ਼੍ਰੀ ਮੁਕਤਸਰ ਸਾਹਿਬ, ਮੋਗਾ ਅਤੇ ਫਰੀਦਕੋਟ, ਇਹਨਾਂ ਤਿੰਨਾਂ ਜ਼ਿਲ੍ਹਿਆਂ ਵੱਲੋਂ 1100 ਤੋਂ ਵੱਧ ਫੋਰਸ ਡਿਪਲੋਏ ਕਰਕੇ, 500 ਤੋਂ ਵੱਧ ਰੇਡਾਂ ਕਰਕੇ ਕੱਲ੍ਹ 137 ਅਪਰਾਧਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। ਇਸ ਤੋਂ ਇਲਾਵਾ 25 ਵਿਅਕਤੀਆਂ ਦੇ ਖਿਲਾਫ ਅਪਰਾਧ ਰੋਕੂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਇਸ ਤੋਂ ਇਲਾਵਾ 40 ਵਿਅਕਤੀਆਂ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਫਾਰਗ ਕੀਤਾ ਗਿਆ ਹੈ। ਇਸ ਦੇ ਵਿੱਚ ਕੱਲ੍ਹ ਦੀ total recovery 64 gram heroin, pharma opioids ਦੀ ਰਿਕਵਰੀ, ਐਕਸਾਈਜ਼ ਐਕਟ ਦੀ ਰਿਕਵਰੀ, ਇਸ ਤੋਂ ਇਲਾਵਾ ਤਿੰਨ ਗੈਰ ਕਾਨੂੰਨੀ ਅਸਲੇ, ਦੋ ਮੈਗਜ਼ੀਨ ਅਤੇ 24 ਲਾਈਵ ਰੌਂਦਾਂ ਦੀ ਰਿਕਵਰੀ ਕੀਤੀ ਗਈ ਹੈ। ਕੱਲ੍ਹ ਜਿਹੜੀ ਅਰੈਸਟਾਂ ਹੋਈ ਹੈ, ਇਹਦੇ ਵਿੱਚ 6 ਪ੍ਰੋਕਲੇਮਡ ਆਫੈਂਡਰਸ ਔਰ ਐਬਸਕੌਂਡਰਸ, ਜਿਹਨੂੰ ਕਿ ਆਪਾਂ ਭਗੌੜੇ ਕਹਿੰਦੇ ਹੈ, ਉਹ ਵੀ ਸ਼ਾਮਿਲ ਹੈ। ਇਸੀ ਮੁਹਿੰਮ ਦੇ ਤਹਿਤ ਅੱਜ ਮਿਤੀ 21/1/2026 ਨੂੰ ਵੀ ਇਸੀ ਤਰੀਕੇ ਨਾਲ 283 ਰੇਡਸ ਹੁਣ ਤੱਕ ਇਹਨਾਂ ਤਿੰਨਾਂ ਜ਼ਿਲ੍ਹਿਆਂ ਵੱਲੋਂ ਕੀਤੇ ਗਏ ਹੈ ਤੇ ਇਹਦੇ ਵਿੱਚ 143 ਮੁਜਰਿਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵਿੱਚ ਵੀ 6 ਪੀਓ ਭਗੌੜੇ ਸ਼ਾਮਿਲ ਹਨ। ਜ਼ਿਕਰਯੋਗ ਹੈ ਕਿ ਬੰਬੀਹਾ ਗਰੁੱਪ ਨਾਲ ਸੰਬੰਧਿਤ ਅੰਮ੍ਰਿਤਪਾਲ ਸਿੰਘ ਉਰਫ ਗੱਗੂ, ਜੋ ਕਿ A+ category gangster the associate ਹੈ, ਉਹਦੀ ਵੀ ਕੱਲ੍ਹ ਗ੍ਰਿਫਤਾਰੀ ਪੈ ਗਈ ਹੈ ਅਤੇ ਇੱਕ B category ਦਾ ਗੈਂਗਸਟਰ ਜਿਹੜਾ ਜੈਪਾਲ ਨਾਲ ਸੰਬੰਧਿਤ ਹੈ, ਹਰਪ੍ਰੀਤ, ਉਹਦੀ ਵੀ ਗ੍ਰਿਫਤਾਰੀ ਕੱਲ੍ਹ ਕੀਤੀ ਗਈ ਹੈ। ਇਸ ਮੁਹਿੰਮ ਦਾ ਮੁੱਖ ਮੰਤਵ ਪੰਜਾਬ ਰਾਜ ਨੂੰ ਇੱਕ ਨਿਡਰ, ਸੁਰੱਖਿਅਤ ਸੂਬਾ ਬਣਾਉਣਾ ਹੈ, ਸੰਗਠਿਤ ਅਪਰਾਧ ਦੇ ਪੂਰੇ ਜਾਲ ਨੂੰ ਧਵਸਤ ਕਰਨਾ ਹੈ, ਪਬਲਿਕ ਨੂੰ ਇੱਕ ਸੁਰੱਖਿਅਤ ਮਾਹੌਲ ਦੇਣਾ ਹੈ ਤੇ ਪੰਜਾਬ ਦੇ ਵਿੱਚ ਅਮਨ, ਕਾਨੂੰਨ ਅਤੇ ਸ਼ਾਂਤੀ ਦਾ ਰਾਜ ਬਰਕਰਾਰ ਰੱਖਣਾ ਹੈ। ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਰਹੂਗੀ ਤੇ ਇਸ ਮੁਹਿੰਮ ਦੇ ਅਗਲੇ ਪੜਾਅ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਟਰੈਵਲ ਏਜੰਟਸ ਕੰਮ ਕਰਦੇ ਹੈ, ਜਿਹੜੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਜਾਂ ਉਹਨਾਂ ਨਾਲ ਠੱਗੀਆਂ ਮਾਰ ਕੇ ਉਹਨਾਂ ਦੀ ਮਾਨਵ ਤਸਕਰੀ ਕਰਦੇ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਤੇ ਇਸ ਤੋਂ ਇਲਾਵਾ ਜੋ ਵੀ ਗੰਭੀਰ ਅਪਰਾਧ ਦੇ ਵਿੱਚ ਸੰਲਿਪਤ ਪਾਏ ਜਾਂਦੇ ਹੈ ਮੁਜਰਿਮ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਡਮ, ਆਪਰੇਸ਼ਨ ਪ੍ਰਹਾਰ ਦਾ ਮੁੱਖ ਮਕਸਦ ਹੈ ਕਿ ਪੰਜਾਬ ਨੂੰ ਗੈਂਗਸਟਰਵਾਦ ਤੋਂ ਮੁਕਤ ਕਰਨਾ। ਕੀ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਸਾਰੀਆਂ, ਉਹਨਾਂ ਦੇ ਲਿੰਕ ਗੈਂਗਸਟਰ ਨਾਲ ਸੀ ਜਾਂ ਕੋਈ ਗੈਂਗਸਟਰ ਦੀ ਐਕਟੀਵਿਟੀ ਵਿੱਚ ਹੀ ਸ਼ਾਮਲ ਸੀ?
ਇਹਨਾਂ ਵਿੱਚ ਜਿਹੜੇ 10 ਗ੍ਰਿਫਤਾਰੀਆਂ ਹੁਣ ਤੱਕ ਹੈਗੀ ਹੈ, ਉਹ ਗੈਂਗਸਟਰਾਂ ਦੇ ਐਸੋਸੀਏਟਸ, ਜਿਹੜੇ ਉਹਨਾਂ ਨੂੰ ਏਡ ਕਰਦੇ ਸੀ, ਅਬੇਟ ਕਰਦੇ ਸੀ, ਕਿਸੇ ਵੀ ਤਰੀਕੇ ਨਾਲ ਉਹਨਾਂ ਦੀ ਅਪਰਾਧਿਕ ਗਤੀਵਿਧੀਆਂ ਨੂੰ ਹੈਲਪ ਕਰਦੇ ਸੀ, ਇੱਦਾਂ ਦੀ ਗ੍ਰਿਫਤਾਰੀ ਹੈ। ਉਸ ਤੋਂ ਇਲਾਵਾ ਜਿਹੜੀ ਗ੍ਰਿਫਤਾਰੀਆਂ ਹੈ, ਉਹ ਪ੍ਰੋਕਲੇਮਡ ਆਫੈਂਡਰਸ, ਮਤਲਬ ਵਿਵਿਧ ਅਪਰਾਧਿਕ ਮਾਮਲਿਆਂ ਦੇ ਵਿੱਚ ਜਿਹੜੇ ਭਗੌੜੇ ਮਾਨਯੋਗ ਅਦਾਲਤਾਂ ਵੱਲੋਂ ਡਿਕਲੇਅਰ ਕੀਤੇ ਜਾ ਚੁੱਕੇ ਹੈ, ਉਹਨਾਂ ਦੀ ਗ੍ਰਿਫਤਾਰੀ ਹੈ। ਤੇ ਇਸ ਤੋਂ ਇਲਾਵਾ ਗੰਭੀਰ ਕਿਸਮ ਦੇ ਅਪਰਾਧਿਕ ਮਾਮਲੇ, ਜਿਹਨੂੰ ਕਿ ਆਪਾਂ ਆਰਗੇਨਾਈਜ਼ਡ ਕ੍ਰਾਈਮ ਕਹਿੰਦੇ ਆ, ਉਸ ਤਰੀਕੇ ਦੇ ਆਰਗੇਨਾਈਜ਼ਡ ਕ੍ਰਾਈਮ ਦੇ ਮਾਮਲਿਆਂ ਦੇ ਵਿੱਚ ਇਹ ਗ੍ਰਿਫਤਾਰੀਆਂ ਕੀਤੀ ਗਈ ਹੈ।
ਡੀਜੀਪੀ ਸਾਹਿਬ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਇਹ ਮੁੱਖ ਧਾਰਾ ਵਿੱਚ ਸ਼ਾਮਲ ਹੋਣ ਜਿਹੜੇ ਇਸ ਐਕਟੀਵਿਟੀ ਨੂੰ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ?
ਬਿਲਕੁਲ, ਜਿਹੜਾ ਮਿਸਗਾਈਡਡ ਯੂਥ ਹੈ, ਉਹਨਾਂ ਨੂੰ ਅਸੀਂ ਇਸ ਮੁਹਿੰਮ ਰਾਹੀਂ, ਤੁਹਾਡੇ ਰਾਹੀਂ ਅਪੀਲ ਵੀ ਕਰਨਾ ਚਾਹੁੰਦੇ ਹਾਂ ਕਿ ਜੋ ਇੱਕ ਹੀ ਅਪਰਾਧ ਦਾ ਜਿਹੜਾ ਮਾਰਗ ਹੈ, ਉਹ ਕਿਸੇ ਨੂੰ ਵੀ ਵਫਾ ਨਹੀਂ ਦਿੰਦਾ, ਉਹਦੇ ਨਾਲ ਕਿਸੇ ਨੂੰ ਵੀ ਸੁੱਖ ਨਹੀਂ ਮਿਲਦਾ, ਉਹਨੇ ਤੁਹਾਡੀ ਜ਼ਿੰਦਗੀ ਬਰਬਾਦ ਹੀ ਕਰਨੀ ਹੈ। ਇਸ ਕਰਕੇ ਇਸ ਅਪਰਾਧ ਦੇ ਰਾਹ ਨੂੰ ਛੱਡ ਕੇ ਇਹ ਮੇਨ ਸਟ੍ਰੀਮ ਦੇ ਵਿੱਚ ਸ਼ਾਮਿਲ ਹੋਣ ਅਤੇ ਕਾਨੂੰਨ ਦੇ ਮੁਤਾਬਿਕ ਆਪਣੀ ਜ਼ਿੰਦਗੀ ਬਸਰ ਕਰਨ। Thank you.